On air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਲੁਧਿਆਣਾ ਫਿਰੋਜ਼ਪੁਰ ਰੋਡ ਦੇ ਨਾਲ, ਜਿੱਥੇ ਇੱਕ ਪੁਲਿਸ ਕਰਮੀ ਦੇ ਨਾਲ ਰਫਤਾਰ ਰਾਏ ਦਾ ਪੰਗਾ ਪਿਆ। ਸੋ ਪੰਗਾ ਇੰਨਾ ਕੁ ਵੱਧ ਗਿਆ ਕਿ ਮੀਡੀਆ ਨੂੰ ਵੀ ਉੱਥੇ ਪਹੁੰਚਣਾ ਪਿਆ ਤੇ ਦੋਨਾਂ ਪੱਖਾਂ ਨੂੰ ਸੁਣਨਾ ਪਿਆ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਵੀ ਇਹ ਵੀਡੀਓ ਵੇਖ ਕੇ ਤੁਸੀਂ ਖੁਦ ਹੀ ਕਰ ਲਓਗੇ, ਕਿਉਂਕਿ ਜਿਹੜਾ ਰਫਤਾਰ ਰਾਏ ਦਾ ਪੰਗਾ ਪਿਆ ਹੈ ਉਸ ਦੇ ਵਿੱਚ ਇੱਕ ਪਾਸੇ ਦਾ ਜਿਹੜਾ ਪੱਖ ਹੈ ਉਹ ਦੱਸਿਆ ਜਾਂਦਾ ਹੈ ਕਿ ਜਿਹੜੀਆਂ ਗੱਡੀ ਦੇ ਉੱਤੇ ਜਿਹੜੇ ਸ਼ੀਸ਼ੇ ਨੇ ਉਹਨਾਂ ਨੂੰ ਕਾਲਾ ਕੀਤਾ ਗਿਆ ਸੀ, ਭਾਵ ਉਹਨਾਂ ਦੇ ਉੱਤੇ ਫਿਲਮ ਚੜਾਈ ਗਈ ਸੀ, ਜਿਸ ਦੇ ਤਹਿਤ ਪੁਲਿਸ ਕਰਮੀਆਂ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਤੇ ਕਿਹਾ ਗਿਆ ਕਿ ਜਿਹੜੀ ਇਹ ਫਿਲਮ ਲਗਾਈ ਗਈ ਹੈ ਇਸ ਨੂੰ ਉਤਾਰਿਆ ਜਾਵੇ, ਜਿਸ ਤੋਂ ਬਾਅਦ ਰਫਤਾਰ ਰਾਏ ਦੇ ਵੱਲੋਂ ਸਾਫ਼ ਮਨਾ ਕਰ ਦਿੱਤਾ ਗਿਆ ਤੇ ਕਿਹਾ ਗਿਆ ਕਿ ਮੈਨੂੰ ਤਾਂ ਥ੍ਰੈਟ ਕਾਲਾਂ ਆਉਂਦੀਆਂ ਨੇ। ਤੇ ਦੂਜੇ ਪਾਸੇ ਜਦੋਂ ਇਹ ਪੱਖ ਸੁਣਿਆ ਗਿਆ ਤਾਂ ਪੁਲਿਸ ਕਰਮੀ ਦੇ ਵੱਲੋਂ ਵੀ ਸਿੱਧੇ ਤੌਰ ਤੇ ਕਿਹਾ ਗਿਆ ਕਿ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ ਹੈ। ਪਹਿਲਾਂ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੇ ਪੂਰਾ ਹੜਕੰਪ ਮਚਾਇਆ ਹੋਇਆ, ਪੂਰਾ ਵਿਵਾਦ ਖੜਾ ਕੀਤਾ ਹੋਇਆ, ਉਹ ਤੁਹਾਡੇ ਨਾਲ ਸਾਂਝੀ ਕਰ ਦੇਣਾ ਚਾਹੁੰਦੇ ਆ, ਨਾ ਕਿ ਤੁਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਇਸ ਵੀਡੀਓ ਨੂੰ ਵੇਖ ਕੇ ਕਰ ਸਕੋ।
ਜਾਲੀਆਂ ਦਾ ਚਲਾ ਬਾਈ
ਕੌਣ ਡਰਦੇ? ਮੈਂ
ਡਰ ਕਿਉਂ ਰਹੇ ਹੋ?
ਜੀ,
ਚਲਾਨ ਕੀਤਾ, ਕੌਣ ਡਰਦਾ?
ਫਿਰ
ਬਾਈ ਜੀ, ਤੁਸੀਂ ਜਾਲੀਆਂ ਦਾ
ਉਹ
ਤੁਸੀਂ ਚਲਾਨ ਕੱਟੋ,
ਚਲਾਨ ਕੀਤਾ।
ਮੈਂ ਕਿਉਂ ਡਰਾਂ ਯਾਰ?
ਮੈਨੂੰ ਵੀਹ ਮਿੰਟ ਦਾ ਸਮਾਂ ਦੇ ਦਿਓ।
ਮੈਂ ਤੇਰੇ ਤੋਂ ਕਿਉਂ ਡਰਾਂ?
ਨਹੀਂ ਨਹੀਂ ਬਾਈ ਜੀ, ਬਾਈ ਜੀ ਤੁਸੀਂ
ਫਿਰ ਵੀਹ ਮਿੰਟ ਦਾ ਸਮਾਂ ਤਾਂ ਦਿਓ ਤੇ ਇੱਥੇ ਹੀ ਸਰ ਖੜੇ ਆ, ਆਪਾਂ ਉਹ ਨੰਬਰ ਪਲੇਟ ਲੈ ਕੇ ਆਉਣੀ ਆ ਤੇ ਸਰ ਨੂੰ ਦਿਖਾਉਣੀ ਆ।
ਮੈਂ ਨਹੀਂ ਡਰਦਾ, ਮੈਂ ਤੇਰੇ ਤੋਂ ਨਹੀਂ ਡਰਦਾ, ਕਿਸੇ ਤੋਂ ਨਹੀਂ ਡਰਦਾ, ਮੈਂ ਆਪਣੀ ਡਿਊਟੀ ਕਰ ਰਿਹਾ।
ਪਰਮਾਤਮਾ ਤੋਂ ਡਰੋ ਜੀ, ਮੈਥੋਂ ਨਾ ਡਰੋ, ਪਰਮਾਤਮਾ ਤੋਂ ਡਰੋ ਬਸ।
ਹਾਂ, ਉਹ ਤੋਂ ਡਰ, ਹਾਂ, ਉਹ ਉਹ ਤੋਂ ਡਰਦਾ।
ਬਾਈ ਜੀ ਤੁਸੀਂ ਜ- ਜਾਲੀਆਂ ਦਾ ਚਲਾਨ ਕੀਤਾ ਵਾ, ਤੁਸੀਂ ਐਸਐਸਪੀ ਸਾਹਿਬ ਨੂੰ ਫੋਨ ਲਾਉਣਾ ਸੀ ਵੀ ਇਹਨੂੰ ਵਾਕਈ ਥ੍ਰੈਟ ਹੈਗਾ ਕਿ ਨਹੀਂ।
ਉਹ ਮੈਂ ਪੁੱਛ ਲੂੰਗਾ ਬਾਅਦ ਚ।
ਤੁਸੀਂ ਨਹੀਂ, ਫਿਰ ਸਾਹਮਣੇ ਪੁੱਛੋ, ਵੀਡੀਓ ਚੱਲਦੀ ਤੇ ਪੁੱਛੋ ਨਾ ਸਾਰਾ ਕੁਝ।
ਕਿਉਂ, ਕਾਹਦੇ ਲਈ?
ਵੀਡੀਓ ਚੱਲਦੀ ਤੇ ਫੋਨ ਲਾ ਲਓ
ਨਹੀਂ, ਸਾਰੇ ਸਾਹਮਣੇ ਜੱਗ ਜਾਹਿਰ ਹੋਊਗਾ ਜੀ,
ਮੈਂ ਮੈਨੂੰ
ਸਾਰਿਆਂ ਸਾਹਮਣੇ ਫੋਨ ਲਾ ਲਓ ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ।
ਸਾਰੇ ਸਾਹਮਣੇ ਜੱਗ ਜਾਹਿਰ ਹੋਣਾ ਚਾਹੀਦਾ। ਚੱਲਦੀ ਵੀਡੀਓ 'ਚ ਹੁਣੇ।
ਜੱਗ ਯਾਰ ਮੈਂ ਕਰਦਾ, ਤੇਰਾ ਲਰਨਿੰਗ ਲਾਇਸੈਂਸ ਬਣਿਆ ਨਾ, ਲਰਨਿੰਗ ਦੀਆਂ ਕਿੰਨੀਆਂ ਧਾਰਾਵਾਂ ਨੇ ਆ ਦੇ।
ਬਾਈ ਜੀ, ਧਰਾਵਾਂ ਦੀ ਗੱਲ ਨਹੀਂ, ਮੈਂ ਤੁਹਾਨੂੰ ਇਹ ਕਹਿਣਾ ਵਾ ਵੀ ਤੁਸੀਂ ਫੋਨ
ਧਮਕੀ ਕਿਉਂ ਦਿੰਦੇ ਹੋ ਜੀ?
ਧਮਕੀ ਨਹੀਂ ਦੇ
ਤਾਂ ਲਾ
ਧਮਕੀ ਕਿਉਂ ਦਿੰਦੇ ਹੋ ਵੀ
ਰਿਹਾ।
ਲਓ,
ਐਂ ਕਰਦਾ, ਇਹ ਕਰਦਾ?
ਆਪਣਾ ਨਾਮ ਬੋਲੋ ਜਰਾ, ਕੀ ਹੈ ਤੁਹਾਡਾ?
ਤੁਸੀਂ ਫੋਨ ਲਾਓ ਨਾ ਉਹਨਾਂ ਨੂੰ।
ਆ ਧਮਕੀ ਕਿਉਂ ਦੇ ਰਹੇ ਹੋ ਵੀ ਧਰਾਵਾਂ ਲਾਉਂਗਾ, ਐਂ ਕਰੂੰਗਾ? ਆਹ ਦੇਖ ਲਓ ਜੀ, ਆ ਹੁਣ ਵੀਡੀਓ ਦੇ ਵਿੱਚ ਕਹਿ ਲਾ ਵੀ ਆਹ ਧਰਾਵਾਂ ਲੱਗਦੀਆਂ ਨੇ, ਉਹ ਲੱਗਦੀਆਂ ਨੇ, ਆਹ ਧਮਕੀ ਦੇ ਰਹੇ ਆ ਉੱਤੋਂ ਦੀ ਸ਼ਰੇਆਮ।
ਧਮਕੀ ਨਹੀਂ ਦੇ ਰਿਹਾ, ਜਿਹੜੀ ਧਾਰਾ ਲੱਗਦੀ ਆ ਉਹੀ ਲਾ ਰਿਹਾ।
ਨਹੀਂ ਲਾ ਲਓ, ਕੋਈ ਗੱਲ ਨਹੀਂ।
ਧਮਕੀ ਨਾ ਦੇਣੀ, ਲਰਨਿੰਗ ਲਾਇਸੈਂਸ ਹੈ ਨਾ, ਜਿਹੜੀ ਚੀਜ਼ ਨਹੀਂ ਹੈਗੀ ਉਹ ਮੈਂ ਉਹੀ ਤਾਂ ਦੇਖਣੀ ਲਾ ਰਿਹਾ, ਮੈਂ ਤਾਂ ਲਾਉਂਗਾ।
ਨਹੀਂ ਲਾਓ ਤੁਸੀਂ, ਮੈਂ ਤਾਂ ਆਪ ਕਹਿਣਾ ਹਾਂ ਲਾ ਲਓ।
ਸੋ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹ ਤੁਸੀਂ ਖੁਦ ਹੀ ਸੁਣ ਲਈ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਸੀਂ ਵੀ ਕਰ ਲਿਆ ਹੋਵੇਗਾ ਇਸ ਵੀਡੀਓ ਨੂੰ ਵੇਖ ਕੇ, ਕਿਉਂਕਿ ਇੱਕ ਪਾਸੇ ਰਫਤਾਰ ਰਾਏ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਹੀ ਰੋਕਿਆ ਗਿਆ, ਟਾਰਗੇਟ ਉਹਨਾਂ ਨੂੰ ਹੀ ਕੀਤਾ ਗਿਆ, ਤੇ ਜਦੋਂ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਇੱਕ ਮੋਟਰਸਾਈਕਲ ਸਵਾਰ ਵੀ ਸੀ, ਉਹਨਾਂ ਦਾ ਵੀ ਚਲਾਨ ਕੱਟੋ, ਤਾਂ ਪੁਲਿਸ ਅਧਿਕਾਰੀ ਦਾ ਕਹਿਣਾ ਸੀ ਕਿ ਮੈਂ ਤਾਂ ਉਹਨਾਂ ਨੂੰ ਰੋਕਿਆ ਹੀ ਨਹੀਂ। ਤੇ ਦੂਜੇ ਪਾਸੇ ਪੁਲਿਸ ਅਧਿਕਾਰੀ ਦਾ ਵੀ ਕਹਿਣਾ ਹੈ ਕਿ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ, ਉਹ ਇੱਕ ਆਪਣੀ ਤਨਦੇਹੀ ਦੇ ਨਾਲ ਨੌਕਰੀ ਕਰਦੇ ਨੇ, ਡਿਊਟੀ ਕਰਦੇ ਨੇ ਤੇ ਆਏ ਦਿਨ ਅਜਿਹੇ ਲੋਕਾਂ ਨੂੰ ਫੜਦੇ ਨੇ, ਚਲਾਨ ਕੱਟਦੇ ਨੇ ਜਿਨ੍ਹਾਂ ਦੇ ਵੱਲੋਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ। ਤੇ ਰਫਤਾਰ ਰਾਏ ਦੇ ਵੱਲੋਂ ਵੀ ਜਿਹੜੀ ਆਪਣੀ ਗੱਡੀ ਹੈ ਉਸਦੇ ਜਿਹੜੇ ਸ਼ੀਸ਼ੇ ਨੇ ਉਹ ਕਾਲੇ ਕੀਤੇ ਹੋਏ ਸਨ, ਜਿਸ ਤੋਂ ਤਹਿਤ ਉਹਨਾਂ ਨੂੰ ਰੋਕਿਆ ਗਿਆ ਤੇ ਮੰਗ ਕੀਤੀ ਗਈ ਕਿ ਜਿਹੜੀ ਇਹ ਫਿਲਮ ਹੈ ਉਤਾਰੀ ਜਾਵੇ ਕਿਉਂਕਿ ਕਾਨੂੰਨਨ ਅਪਰਾਧ ਹੈ। ਤਾਂ ਜਿਸ ਤੋਂ ਬਾਅਦ ਰਫਤਾਰ ਰਾਏ ਦਾ ਕਹਿਣਾ ਹੈ ਕਿ ਉਹ ਤਾਂ ਨੰਬਰ ਪਲੇਟਾਂ ਵੀ ਲਗਵਾਉਣ ਆਏ ਸਨ, ਇਹ ਗੱਲ ਦੀ ਸਾਬਤ ਕਰ ਦੇਣਾ ਚਾਹੁੰਦੇ ਹਾਂ। ਤੇ ਦੂਜੇ ਪਾਸੇ ਪੁਲਿਸ ਕਰਮੀ ਦੇ ਵੱਲੋਂ ਵੀ ਕਿਹਾ ਗਿਆ ਕਿ ਉਹ ਤਾਂ ਆਪਣੀ ਤਨਦੇਹੀ ਦੇ ਨਾਲ ਡਿਊਟੀ ਕਰ ਰਹੇ ਨੇ ਤੇ ਕਾਨੂੰਨ ਮੁਤਾਬਕ ਜੋ ਉਹਨਾਂ ਨੂੰ ਅਧਿਕਾਰ ਦਿੱਤੇ ਗਏ ਨੇ ਉਹਨਾਂ ਨੂੰ ਵਰਤਿਆ ਜਾ ਰਿਹਾ। ਸੋ ਪਹਿਲਾਂ ਰਫਤਾਰ ਰਾਏ ਦਾ ਪੱਖ ਤੁਹਾਨੂੰ ਸੁਣਾ ਦਿੰਨੇ ਆ, ਉਸ ਤੋਂ ਬਾਅਦ ਜਿਹੜਾ ਪੁਲਿਸ ਕਰਮੀ ਦਾ ਪੱਖ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ।
ਰਫਤਾਰ ਆਏ ਮੇਰਾ ਨਾਮ ਆ। ਵੀਹ ਮਿੰਟ ਦਾ ਮੈਂ ਸਮਾਂ ਮੰਗਿਆ, ਵੀਹ ਮਿੰਟ ਕੋਈ ਬਾਹਲੇ ਨਹੀਂ ਹੁੰਦੇ। ਆ ਸਾਰਾ ਮੀਡੀਆ ਤੁਹਾਨੂੰ ਫੋਨ ਕਰਕੇ ਸਰ ਨੇ ਬੁਲਾਇਆ ਤੇ ਇੱਥੇ ਹੀ ਖੜੇ ਹੋ। ਵੀਹ ਮਿੰਟ ਦਾ ਮੈਨੂੰ ਸਮਾਂ ਦਿਓ, ਗੱਡੀ ਵੀ ਇੱਥੇ ਖੜੀ ਆ।
ਇੱਥੇ ਹੀ ਖੜੇ ਆ ਬਾਈ ਜੀ, ਮੈਂ ਤਾਂ ਨੰਬਰ ਪਲੇਟ ਲਾਈ ਆ।
ਜੇ ਮੈਂ ਨੰਬਰ ਪਲੇਟ ਨਾ ਲਿਆਵਾਂ ਤਾਂ ਇਹਨਾਂ ਤੇ ਵੀ ਕਾਰਵਾਈ ਹੋਵੇ। ਦੇਖੋ ਬਾਈ, ਹੁਣ ਨੰਬਰ ਪਲੇਟ ਲਵਾਉਣ ਦੇ ਲਈ ਗੱਡੀ ਮੈਂ ਲੈ ਕੇ ਹੀ ਆਉਂਗਾ, ਹੁਣ ਸਾਈਕਲ ਤੇ ਚੜ੍ਹ ਕੇ ਥੋੜ੍ਹੀ ਆਊਂ ਨੰਬਰ ਪਲੇਟ ਲਵਾਉਣ।
ਕੋਈ ਗੱਲ ਨਹੀਂ।
ਜੇ ਵੀਹ ਮਿੰਟ ਦਾ ਸਮਾਂ ਦਿੱਤਾ, ਵੀਹ ਮਿੰਟ ਦੇਣੇ ਚਾਹੀਦੇ ਆ। ਅਗਲੀ ਗੱਲ, ਜਗਰਾਵਾਂ ਦੇ ਵਿੱਚ ਇੰਨਾ ਕੁਛ ਹੋਇਆ, ਰਾਤ ਨੂੰ ਬਾਰਾਂ ਵਜੇ ਪਿੱਛੇ ਬੰਦੇ ਪੈਂਦੇ ਆ, ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦਾ ਲਾਇਆ ਹੁੰਦਾਗਾ ਤੇ ਹੁਣ ਚਲੇ ਗਏ। ਉਦੋਂ ਬਾਅਦ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਖੜਾ, ਮੈਂ ਕਿਹਾ ਸਰ ਕੱਟੋ ਚਲਾਨ, ਕਹਿੰਦੇ ਮੈਂ ਨਹੀਂ ਕੱਟਣਾ, ਮੈਂ ਕਿਹੜਾ ਰੋਕਿਆਗਾ। ਦੂਜੀ ਗੱਲ, ਉਹ ਬੰਦੇ ਦਾ ਚਲਾਨ ਕਿਉਂ ਨਹੀਂ ਕੱਟਿਆ? ਜੇ ਸੱਚੇ ਹੁੰਦੇ ਫੜ ਕੇ ਚਲਾਨ ਕੱਟਦੇ। ਲੈ ਭਾਈ, ਗਲਤ ਨੂੰ ਗਲਤ ਕਹਿੰਦੇ ਆ, ਸ਼ਰੇਆਮ ਕਹਿੰਦੇ ਆ। ਤੇ ਅਗਲੀ ਗੱਲ ਸੁਣੋ ਜੀ, ਅਗਲੀ ਗੱਲ ਸੁਣੋ। ਹੁਣ ਦੇਖੋ, ਹੁਣ ਪ੍ਰਸ਼ਾਸਨ ਤੋਂ ਮੇਰਾ ਭਰੋਸਾ ਉੱਠ ਚੁੱਕਿਆ, ਕਿਉਂਕਿ ਰਾਤ ਨੂੰ ਵੀਰੇ ਥ੍ਰੈਟ ਤਾਂ ਚਲੋ ਆਉਂਦੇ ਆਉਂਦੇ ਆ, ਉਹਦਾ ਕੋਈ ਚੱਕਰ ਨਹੀਂ।
ਤੁਹਾਨੂੰ ਅੱਗੇ ਥ੍ਰੈਟ ਵੀ ਥ੍ਰੈਟ ਵੀ ਆਏ ਸੀ ਅੱਗੇ? ਅੱਛਾ,
ਇਹਨਾਂ ਨੂੰ ਦਸ ਪੰਦਰਾਂ ਦਿਨ ਪਹਿਲਾਂ ਮੈਂ ਸੱਦਿਆ ਸੀ, ਇਹ ਕਹਿੰਦੇ ਵੀ ਸਾਡੀ ਕੋਈ ਪ੍ਰੋਬਲਮ ਆ, ਅਸੀਂ ਕਦੇ ਦਿਨ ਚਲਾਵਾਂਗੇ। ਉਦੋਂ ਇਹ ਕਹਿੰਦੇ ਅਸੀਂ ਹਸਪੀਟਲ ਤੋਂ ਆਏ ਹਾਂ।
ਤੁਹਾਡੇ ਕੋਲ ਵੀਹ ਮਿੰਟ ਮੰਗਦੇ ਪਏ, ਕਹਿੰਦੇ ਵੀਹ ਮਿੰਟ ਦੋ, ਤੁਹਾਨੂੰ ਡਾਕੂਮੈਂਟ ਦੇ ਦੇਣੇ ਸਾਰੇ।
ਮੈਂ ਕਹਿੰਦਾ ਮੈਂ ਮੈਂ ਇਹਨਾਂ ਨੂੰ ਪੂਰਾ ਦਿਨ ਦਿੰਦਾ ਵਾਂ, ਜੇ ਲਿਆ ਕੇ ਦਿਖਾ ਦੇਣ ਪਲੇਟ ਤਾਂ ਕੋਈ ਜੋ ਮਰਜ਼ੀ ਕਹਿ ਦੇਣ।
ਤੇ ਨਹੀਂ, ਉਹ ਨੌਜਵਾਨ ਕਹਿ ਰਹੇ ਜਾਲੀਆਂ ਲੱਗੀਆਂ। ਮੈਂ- ਇੱਕ ਮਿੰਟ, ਜੇ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਕਾਫੀ ਹਾਈਲਾਈਟ ਹੈ।
ਝੂਠ ਬੋਲਦੇ ਆ ਭਾਜੀ। ਹਾਂਜੀ,
ਜੇ ਕੱਲ ਨੂੰ ਉਹਨੂੰ ਥ੍ਰੈਟ ਵੀ ਆ ਰਹੇ, ਜੇ ਇੱਕ ਮਿੰਟ, ਉਹਨੂੰ ਥ੍ਰੈਟ ਵੀ ਆ ਰਹੇ।
ਵੀਰੇ ਮੇਰੀ ਗੱਲ ਸੁਣੋ, ਜੇ ਮੈਂ ਵੀਹ ਮਿੰਟ ਦੇ ਵਿੱਚ ਇੱਥੇ ਜਾਲੀਆਂ ਨਾ ਲੈ ਕੇ ਆਇਆ, ਗੱਡੀ ਮੇਰੀ ਬੌਂਡ ਕੀਤੀ ਜਾਵੇ, ਇਹ ਗੱਲ ਮੈਂ ਕਹਿਣਾ।
ਇੱਕ ਮਿੰਟ ਭਾਜੀ, ਭਾਜੀ ਇੱਕ ਮਿੰਟ। ਤੇ ਉਹ ਉਹ ਉਹਨਾਂ ਦੇ, ਇੱਕ ਮਿੰਟ, ਉਹਨਾਂ ਦੇ, ਇੱਕ
ਮੈਂ ਤਾਂ ਉਹਨੂੰ ਕਿਹਾ ਵੀ
ਨਹੀਂ, ਇਹਨਾਂ ਦੇ ਕਾਰਵਾਈ।
ਮਿੰਟ, ਉਹ ਕਹਿੰਦੇ ਕਿ ਮੈਨੂੰ ਥ੍ਰੈਟ ਵੀ ਆਉਂਦੇ, ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਕੌਣ ਜ਼ਿੰਮੇਵਾਰ ਹੈ?
ਪਰਮਿਸ਼ਨ ਦਿਖਾ ਦਿਓ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਪਰਮਿਸ਼ਨ ਦਿਖਾ ਦਿਓ ਜੇ ਜਾਲੀਆਂ ਦੀ ਆ, ਜਾਂ ਕੋਈ ਮੈਨੂੰ ਅਫਸਰ ਵੱਲੋਂ ਕਿਸੇ ਵੱਲੋਂ ਉਹ ਕਰ- ਦਿਖਾ ਦਿਓ ਵੀ ਪਰਮਿਸ਼ਨ ਹੈਗੀ ਆ, ਮੈਂ ਛੱਡ ਦੂੰਗਾ।
ਹਾਂ, ਹੂੰ ਤੇ ਕੱਲ ਨੂੰ ਉਹਨਾਂ ਨੂੰ ਥ੍ਰੈਟ ਵੀ ਆ ਰਹੇ, ਅੱਗੇ ਥ੍ਰੈਟ ਵੀ ਆਉਂਦੇ।
ਇਹ ਤਾਂ ਭਾਜੀ ਦੇਖੋ ਹੁਣ ਉਹ- ਉਹਨਾਂ ਨੇ ਅਫਸਰਾਂ ਨੂੰ ਕਹਿ ਕੇ ਸਿਕਿਉਰਿਟੀ ਲੈਣੀ ਆ, ਆਪਣੇ ਨਾਲ ਗਨਮੈਨ ਲੈਣ, ਉਹ ਦੇਖਣ, ਪਰ ਕਾਨੂੰਨ ਤਾਂ ਸਾਰਿਆਂ ਵਾਸਤੇ ਇੱਕ ਆ।
ਹਾਂ, ਹੂੰ ਹੂੰ
ਮੇਰੀ ਗੱਡੀ ਖੜੀ ਆ, ਮੈਂ ਕਦੇ ਜਾਲੀ ਨਹੀਂ ਲਗਾਈ, ਸੀਟ ਬੈਲਟ ਲਗਾ ਕੇ ਰੱਖਦਾ, ਨੰਬਰ ਪਲੇਟਾਂ ਮੇਰੀਆਂ ਪ੍ਰੋਪਰ ਨੇ, ਡਾਕੂਮੈਂਟ।
ਹੂੰ
ਜਾਨੋਂ ਮਾਰਨ ਦੀ ਧਮਕੀ ਨਹੀਂ, ਇਹਨੇ ਇਹ ਕਿਹਾ ਸੀ, ਕਹਿੰਦਾ ਮੈਂ ਤੁਹਾਨੂੰ ਟਰੈਪ ਲਾ ਕੇ ਪੰਜ ਦਿਨਾਂ 'ਚ ਫੜੂੰਗਾ। ਮੈਂ ਕਿਹਾ ਵੀ ਕਿ- ਕਿਸ ਸੰਬੰਧ 'ਚ ਫੜੇਗਾ?
ਤੇ ਤੁਹਾਡੇ ਤੇ ਇਲਜ਼ਾਮ ਵੀ ਲਗਾ ਰਹੇ ਹੋ ਕਿ
ਉਹ ਲਗਾ ਰਹੇ ਜਦੋਂ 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 ਆਪਾਂ ਕਿਸੇ ਦਾ ਚਲਾਨ ਕਰਦੇ ਆ ਨਾ, ਹੁਣ ਮੈਂ ਉਹਦੇ ਤਿੰਨ ਚਾਰ ਕਿਸਮ ਦੇ ਚਲਾਨ ਕੀਤੇ ਆ, ਨੰਬਰ ਪਲੇਟ ਦਾ, ਠੀਕ ਆ ਜੀ, ਹਾਈ ਸਿਕਿਉਰਿਟੀ ਪਲੇਟ ਦਾ, ਲਾਇਸੈਂਸ ਦਾ, ਤੇ ਜਿਹੜੇ ਉੱਤੇ ਇੰਨੇ ਚਲਾਨ ਹੋਣਗੇ ਉਹ ਤਾਂ ਇਲਜ਼ਾਮ ਲਗਾਊਗਾ ਹੀ।
ਰਿ- ਰਿਸ਼ਵਤਖੋਰੀ ਦੇ ਇਲਜ਼ਾਮ ਲਾਏ ਤੁਹਾਡੇ ਤੇ। ਹੂੰ ਹੂੰ।
ਇਲਜ਼ਾਮ ਆ ਦੁਨੀਆ ਦਾ, ਆਪਾਂ ਮੂੰਹ ਥੋੜ੍ਹੀ ਫੜ ਸਕਦੇ, ਜਿੰਨੇ ਮਰਜ਼ੀ ਲਗਾਓ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਲੁਧਿਆਣਾ ਫਿਰੋਜ਼ਪੁਰ ਰੋਡ ਦੇ ਨਾਲ, ਜਿੱਥੇ ਇੱਕ ਪੁਲਿਸ ਕਰਮੀ ਦੇ ਨਾਲ ਰਫ਼ਤਾਰ ਰਾਏ ਦਾ ਪੰਗਾ ਪਿਆ। ਸੋ ਪੰਗਾ ਇੰਨਾ ਕੁ ਵੱਧ ਗਿਆ ਕਿ ਮੀਡੀਆ ਨੂੰ ਵੀ ਉੱਥੇ ਪਹੁੰਚਣਾ ਪਿਆ ਤੇ ਦੋਨਾਂ ਪੱਖਾਂ ਨੂੰ ਸੁਣਨਾ ਪਿਆ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਵੀ ਇਹ ਵੀਡੀਓ ਵੇਖ ਕੇ ਤੁਸੀਂ ਖੁਦ ਹੀ ਕਰ ਲਓਗੇ, ਕਿਉਂਕਿ ਜਿਹੜਾ ਰਫ਼ਤਾਰ ਰਾਏ ਦਾ ਪੰਗਾ ਪਿਆ ਹੈ ਉਸ ਦੇ ਵਿੱਚ ਇੱਕ ਪਾਸੇ ਦਾ ਜਿਹੜਾ ਪੱਖ ਹੈ ਉਹ ਦੱਸਿਆ ਜਾਂਦਾ ਹੈ ਕਿ ਜਿਹੜੀਆਂ ਗੱਡੀ ਦੇ ਉੱਤੇ ਜਿਹੜੇ ਸ਼ੀਸ਼ੇ ਨੇ ਉਹਨਾਂ ਨੂੰ ਕਾਲਾ ਕੀਤਾ ਗਿਆ ਸੀ, ਭਾਵ ਉਹਨਾਂ ਦੇ ਉੱਤੇ ਫਿਲਮ ਚੜਾਈ ਗਈ ਸੀ, ਜਿਸ ਦੇ ਤਹਿਤ ਪੁਲਿਸ ਕਰਮੀਆਂ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਤੇ ਕਿਹਾ ਗਿਆ ਕਿ ਜਿਹੜੀ ਇਹ ਫਿਲਮ ਲਗਾਈ ਗਈ ਹੈ ਇਸ ਨੂੰ ਉਤਾਰਿਆ ਜਾਵੇ, ਜਿਸ ਤੋਂ ਬਾਅਦ ਰਫ਼ਤਾਰ ਰਾਏ ਦੇ ਵੱਲੋਂ ਸਾਫ਼ ਮਨਾ ਕਰ ਦਿੱਤਾ ਗਿਆ ਤੇ ਕਿਹਾ ਗਿਆ ਕਿ ਮੈਨੂੰ ਤਾਂ ਥ੍ਰੈਟ ਕਾਲਾਂ ਆਉਂਦੀਆਂ ਨੇ। ਤੇ ਦੂਜੇ ਪਾਸੇ ਜਦੋਂ ਇਹ ਪੱਖ ਸੁਣਿਆ ਗਿਆ ਤਾਂ ਪੁਲਿਸ ਕਰਮੀ ਦੇ ਵੱਲੋਂ ਵੀ ਸਿੱਧੇ ਤੌਰ ਤੇ ਕਿਹਾ ਗਿਆ ਕਿ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ ਹੈ। ਪਹਿਲਾਂ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੇ ਪੂਰਾ ਹੜਕੰਪ ਮਚਾਇਆ ਹੋਇਆ, ਪੂਰਾ ਵਿਵਾਦ ਖੜਾ ਕੀਤਾ ਹੋਇਆ, ਉਹ ਤੁਹਾਡੇ ਨਾਲ ਸਾਂਝੀ ਕਰ ਦੇਣਾ ਚਾਹੁੰਦੇ ਆ ਨਾ ਕਿ ਤੁਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਇਸ ਵੀਡੀਓ ਨੂੰ ਵੇਖ ਕੇ ਕਰ ਸਕੋ।
ਜਾਲੀਆਂ ਦਾ ਚਲਾਨ।
ਕੌਣ ਡਰ ਰਿਹਾ? ਮੈਂ
ਬਾਈ ਜੀ,
ਡਰ ਕਿਉਂ ਰਹੇ ਹੋ?
ਚਲਾਨ ਕੀਤਾ, ਕੌਣ ਡਰਦਾ?
ਫਿਰ
ਬਾਈ ਜੀ, ਤੁਸੀਂ ਜਾਲੀਆਂ ਦਾ
ਉਹ
ਤੁਸੀਂ ਚਲਾਨ ਤੇ
ਚਲਾਨ ਕੀਤਾ।
ਮੇਰੇ ਤੋਂ ਡਰਦਾ ਯਾਰ?
ਵੀਹ ਮਿੰਟ ਦਾ ਸਮਾਂ ਦੇ ਦਿਓ।
ਮੈਂ ਤੇਰੇ ਤੋਂ ਕਿਉਂ ਡਰਾਂ?
ਨਹੀਂ ਨਹੀਂ ਬਾਈ ਜੀ, ਬਾਈ ਜੀ, ਤੁਸੀਂ
ਫਿਰ ਵੀਹ ਮਿੰਟ ਦਾ ਸਮਾਂ ਤਾਂ ਦਿਓ। ਇਹ ਇੱਥੇ ਹੀ ਸਰ ਖੜੇ ਆ, ਆਪਾਂ ਉਹ ਨੰਬਰ ਪਲੇਟ ਲੈ ਕੇ ਆਉਣੀ ਆ ਤੇ ਸਰ ਨੂੰ ਦਿਖਾਉਣੀ ਆ।
ਮੈਂ ਨਹੀਂ ਡਰਦਾ, ਮੈਂ ਤੇਰੇ ਤੋਂ ਨਹੀਂ ਡਰਦਾ, ਕਿਸੇ ਤੋਂ ਨਹੀਂ ਡਰਦਾ, ਮੈਂ ਆਪਣੀ ਡਿਊਟੀ ਕਰ ਰਿਹਾ।
ਪਰਮਾਤਮਾ ਤੋਂ ਡਰੋ ਜੀ, ਮੈਥੋਂ ਨਾ ਡਰੋ, ਪਰਮਾਤਮਾ ਤੋਂ ਡਰੋ ਬਸ।
ਹਾਂ, ਉਹ ਤੋਂ ਨਾ, ਹਾਂ, ਉਹ ਉਹ ਤੋਂ ਡਰਦਾ।
ਬਾਈ ਜੀ, ਤੁਸੀਂ ਜ- ਜਾਲੀਆਂ ਦਾ ਚਲਾਨ ਕੀਤਾ ਵਾ, ਤੁਸੀਂ ਐਸਐਸਪੀ ਸਾਹਿਬ ਨੂੰ ਫੋਨ ਲਾਉਣਾ ਸੀ ਵੀ ਇਹਨੂੰ ਵਾਕਈ ਥ੍ਰੈਟ ਹੈਗੇ ਕਿ ਨਹੀਂ।
ਉਹ ਮੈਂ ਪੁੱਛ ਲੂੰਗਾ ਬਾਅਦ ਚ।
ਤੁਸੀਂ ਨਹੀਂ, ਫਿਰ ਸਾਹਮਣੇ ਪੁੱਛੋ, ਵੀਡੀਓ ਚੱਲਦੀ ਚ ਪੁੱਛੋ ਨਾ ਸਾਰਾ ਕੁਝ।
ਕਿਉਂ, ਕਾਹਦੇ ਲਈ?
ਵੀਡੀਓ ਚੱਲਦੀ ਤੇ ਫੋਨ ਲਾ ਲਓ
ਮੈਂ- ਮੈਂ- ਮੈਨੂੰ
ਨਹੀਂ, ਸਾਰੇ ਸਾਹਮਣੇ ਜੱਗ ਜਾਹਿਰ ਹੋਊਗਾ ਜੀ, ਸਾਰੇ ਸਾਹਮਣੇ ਜੱਗ ਜਾਹਿਰ ਹੋਣਾ ਚਾਹੀਦਾ ਚੱਲਦੀ ਵੀਡੀਓ 'ਚ ਹੁਣ।
ਸਾਰੇ ਸਾਹਮਣੇ ਫੋਨ ਲਾ ਲਓ ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ।
ਜੱਗ ਯਾਰ ਮੈਂ ਕਰਦਾ, ਤੇਰਾ ਲਰਨਿੰਗ ਲਾਇਸੈਂਸ ਬਣਿਆ ਨਾ, ਲਰਨਿੰਗ ਦੀਆਂ ਕਿੰਨੀਆਂ ਧਾਰਾਵਾਂ ਨੇ।